ਝੋਟੀ ਕੁਆਲਿਟੀ ਦੀ ਆ, ਸਰਕਾਰੀ ਚਵਾਈ ਪਹਿਲਣ ਦੀ। ਬਾਈ ਕਹਿੰਦਾ 18 ਕਿਲੋ ਧਮਧਾਨ ਸਾਹਿਬ ਹਰਿਆਣੇ 'ਚ ਨਿਵਾਸ 'ਚ ਲੱਗੀ ਹੋਈ ਆ, ਹਨਾ?
ਹਾਂਜੀ, ਲੱਗੇ ਹੋਏ ਆ। ਹਾਂਜੀ, 14 ਲੀਟਰ ਦੁੱਧ ਹੈ ਜੀ,
14 ਲੀਟਰ ਅੱਜ ਪੰਜਵੇਂ ਦਿਨ ਹਾਜ਼ਰ ਆ, ਨਾਲ ਕੱਟੀ।
ਹਾਜ਼ਰ ਹੈ ਜੀ।
ਲੈ ਸੱਜਣੋ, ਪਿੰਡ ਰਾਮਗੜ੍ਹ ਗੁੱਜਰਾਂ ਤੋਂ ਨਾ ਤੁਹਾਨੂੰ ਇਹ ਮੰਨ ਲਓ ਤਿੰਨ ਤੋਹਫੇ ਪੀਸ ਦਿਖਾ ਦਾਂਗੇ, ਬਹੁਤ ਕਮਾਲ ਦੀਆਂ ਝੋਟੀਆਂ। ਇੱਕ ਪਹਿਲਣ ਫੁੱਲ ਵੱਡੀ ਤੇ ਇੱਕ ਨਾ ਝੋਟੀ ਇਹ ਮੰਨ ਲਓ ਬੋਲੇ ਚੋਂ ਸਾਫ਼ ਹੋ ਕੇ ਚੰਗੇ ਦੁੱਧ ਦੀ ਤਿਆਰੀ ਤੇ ਆ। ਤੇ ਜਿਹੜੀ ਇੱਕ ਨੰਬਰ ਤੇ ਦਿਖਾ ਦਾਂਗੇ, ਇਹ ਤਾਂ ਇਹ ਮੰਨ ਲਓ ਵੀ ਤੁਹਾਨੂੰ ਨਾ ਡਾਇਮੰਡ ਪੀਸ ਦਿਖਾ ਦਾਂਗੇ, ਬਹੁਤ ਕਮਾਲ ਦੀ ਝੋਟੀ ਦਿਖਾ ਦਾਂਗੇ। ਪਿੰਡ ਰਾਮਗੜ੍ਹ ਗੁੱਜਰਾਂ, ਤਹਿਸੀਲ ਮੂਨਕ ਤੇ ਜ਼ਿਲ੍ਹਾ ਕਹਿਣ ਨੂੰ ਸੰਗਰੂਰ ਆ ਜਾਂਦਾ, ਪਰ ਇਹ ਮੰਨ ਲਓ ਵੀ ਧਮਧਾਨ ਸਾਹਿਬ ਏਰੀਏ ਦੇ ਬਿਲਕੁਲ ਨਾਲ ਲੱਗਵਾਂ ਜਿਹਾ ਪਿੰਡ ਆ ਗਿਆ ਬਾਈ ਦਾ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਵਧੀਆ ਜੀ, ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਆ। ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਰਾਮ ਨਿਵਾਸ ਜੀ, ਪਿੰਡ ਰਾਮਗੜ੍ਹ ਗੁੱਜਰਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਮੂਨਕ ਜੀ।
ਹਾਂਜੀ, ਲੈ ਵੀ ਰਾਮ ਨਿਵਾਸ ਐਨ ਬੋਲ ਉੱਚੀ ਦੇ ਕੇ, ਜਿਵੇਂ ਕਹਿੰਦੇ ਰੋਟੀ ਰਾਟੀ ਖਾਧੀ ਹੋਈ ਆ, ਚਾਹ ਚੂ ਪੀਤੀ ਹੋਈ ਆ।
ਹਾਂਜੀ ਹਾਂਜੀ।
ਆ ਨੰਬਰ ਬੋਲ ਦਿਓ ਉੱਚੀ ਦੇ ਕੇ।
98764 87999,
98764 87999।
87999।
ਤੇ ਸ਼ੁਰੂਆਤ ਆ ਝੋਟੀ ਤੋਂ ਕਰ ਦਈਏ।
ਹਾਂਜੀ ਹਾਂਜੀ, ਆਟੋ ਜੀ।
ਤਾਂ ਮਾਰ ਦੇ ਗਰੀ, ਇੱਕ ਵਾਰ ਤਾਂ ਮਾਰ ਦੇ ਤੇ ਫੇਸ ਤੇ ਕੈਮਰਾ, ਸਿੰਗ ਸੁੰਗ ਕਰਾ ਦੇ ਕੱਟੀ ਦਾ ਚੈੱਕ। ਤੇ ਖਾਸ ਗੱਲ ਇਹਦੀ ਇਹ ਰਹੂਗੀ ਰਾਮ ਨਿਵਾਸ ਵੀ ਯਾਰ ਨਾਲ ਵੀ ਕੱਟੀ ਆ, ਹਨਾ?
ਹਾਂਜੀ ਹਾਂਜੀ, ਕੱਟੀ ਹੈ ਜੀ।
ਆਪ ਵੀ ਕੱਟੀ ਆ ਬਾਹਲੀ ਕਮਾਲ ਦੀ, ਤੇ ਯਾਰ ਨਾਲ ਵੀ ਕੱਟੀ ਆ। ਇੱਥੋਂ ਮਾਰ ਦੀ ਗਰੀ ਕੈਮਰਾ। ਸਮਾਂ ਇਹ ਮੰਨ ਲਓ ਵੀ ਦੁਪਹਿਰ ਕ ਦਾ ਸਮਾਂ ਹਜੇ, ਜਿਹੜੇ ਹਿਸਾਬ ਨਾਲ ਇਹਦੀ ਕਹੀਏ ਕੁਆਲਿਟੀ ਆ, ਕੋਈ ਕਹਿ ਲਈਏ ਚਬਾਈ ਨਹੀਂ ਰੋਕੀ, ਹਨਾ?
ਨਹੀਂ, ਕੋਈ ਚਵਾਈ ਨਹੀਂ ਰੋਕੀ ਹੋਈ ਜੀ।
ਹਾਂ, ਕਿੰਨੇ ਦਿਨ ਦਾ ਸੂਆ ਹੋ ਗਿਆ? ਤੋੜ ਦੇ ਚੋਬਰਾ ਖੋਲ ਕੇ।
ਇਹ ਹੋ ਗਈ ਜੀ 22-23 ਦਿਨਾਂ ਦੀ ਸੂਈ ਹੋਈ।
22-23 ਦਿਨ ਦੀ ਸੂਈ, ਨਾਲ ਆ ਗਈ ਕੱਟੀ, ਵੱਡੀ ਵੀ ਫੁੱਲ ਆ ਤੇ ਮਿਲਕ ਬਿਊਟੀ ਚ ਕਹਿ ਸਕਦੇ ਆ ਕੱਟੀ ਦਾ ਨੰਬਰ ਆਉਂਦਾ, ਹਨਾ?
ਹਾਂਜੀ ਹਾਂਜੀ ਹਾਂਜੀ
ਐ ਕੁਰਸੀਆਂ ਦੇ ਨਾਲ ਨਾਲ ਲਿਜਾ ਕੇ ਨਾ ਬਾਈ, ਉਹ ਕੰਧ ਦੇ ਨਾਲ ਨਾਲ ਗੋਲ ਗੋਲ ਘੁਮਾ ਦੀ, ਐ ਦਿਖਾ ਦੀ ਗਹਿਰੀ ਸ਼ੌਂਕ ਨਾਲ। ਓਏ ਪੈਂਡਾ ਰਾਮ ਨਿਵਾਸ ਦਾ ਲੰਬਾ ਪੈਂਦਾ ਆਪਾਂ ਨੂੰ, ਜਿਵੇਂ ਦਿੱਲੀੋਂ ਲਾਹੌਰ ਜਾਣਾ ਹੋਵੇ। ਐਨ ਦਿਖਾ ਦੀ ਟਿਕਾ ਕੇ ਥਣ। ਮੈਂ ਇਹ ਲੱਗਿਆ ਜਿਵੇਂ ਕਹਿੰਦਾ ਰਾਮ ਨਿਵਾਸ ਬਾਈ ਫੁੱਟ ਬਾਈ ਫੁੱਟ ਵਾਲਾ ਕੰਮ ਹਨਾ।
ਹਾਂਜੀ ਹਾਂਜੀ ਹਾਂਜੀ।
ਘੁਮਾ ਲਾ ਘੁਮਾ ਲਾ ਘੁਮਾ ਲਾ, ਇੱਥੋਂ ਘੁਮਾ ਦੇ ਬਾਈ। ਕਿੰਨਾ ਦੁੱਧ ਕਹਿ ਲਈ ਅੱਜ ਹਾਜ਼ਰ ਲਈ ਫਿਰਦੀ ਆ? ਐਨ ਆ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ, ਇਹ ਇੱਥੋਂ ਘੁਮਾ ਲੈ ਘੁਮਾ ਲੈ ਘੁਮਾ ਲੈ, ਐ ਗੋਲ ਗੋਲ ਘੁਮਾ ਦੇ।
ਇਹਦੇ ਥੱਲੇ 18 ਕਿਲੋ ਦੁੱਧ ਹੈ ਜੀ।
18 ਕਿਲੋ ਅੱਜ ਤਿਆਰ ਆ।
ਹਾਂਜੀ ਹਾਂਜੀ।
ਘੁਮਾ ਦੇ ਘੁਮਾ ਦੇ, ਕੇਰਾਂ ਹੋਰ ਘੁਮਾ ਦੇ ਬਾਈ।
ਇਹਨੂੰ 5-6 ਦਿਨ ਬੁਖਾਰ ਹੋ ਗਿਆ ਸੀ ਵੀਰੇ, ਨਹੀਂ ਦੁੱਧ ਤਾਂ 22-23 ਕਰ ਲੈਂਦੀ ਹੈ।
ਠੀਕ ਹੈ ਗੱਲ ਆ। ਬੱਚਾ ਦਿਖਾ ਦੇ ਕੇਰਾਂ ਮਾੜਾ ਜਿਹਾ। 18 ਕਿਲੋ ਦੁੱਧ ਅੱਜ ਹਾਜ਼ਰ, ਕਹਿ ਲਈਏ ਬੁਖਾਰ ਬਖੂਰ ਕੱਟ ਕੇ ਵੀ 18 ਕਰ ਗਈ।
ਹਾਂਜੀ ਹਾਂਜੀ।
ਪਹਿਲਣ ਦਾ ਕਿੰਨਾ ਦੁੱਧ ਦੱਸਦਾ ਤੂੰ ਇਹਦਾ?
ਪਹਿਲਾਂ ਮੇਰੇ ਕੋਲ ਹੀ ਸੀ ਜੀ, ਵੀਡੀਓ ਪਈ ਹੈ।
ਠੀਕ ਆ ਗੱਲ।
ਹਾਂਜੀ, ਮੈਂ ਲਈ ਸੀ ਪਿੰਡ ਤੋਂ।
ਠੀਕ ਆ। ਪਹਿਲਣ ਦਾ ਕਿੰਨਾ ਦਿੱਤਾ ਇਹਨੇ ਫਿਰ?
ਇਹਦਾ 18 ਕਿਲੋ ਰਿਕਾਰਡ ਹੈ ਜੀ।
ਪਹਿਲਣ ਦਾ ਚਵਾਇਆ ਹੋਇਆ ਕਿਤੇ?
ਹਾਂਜੀ ਹਾਂਜੀ। ਹਾਂ, ਧਮਧਾਨ ਸਾਹਿਬ ਚੋਂ ਆਇਆ ਲੈ ਕੇ ਜੀ।
ਧਮਧਾਨ ਸਾਹਿਬ ਹਰਿਆਣੇ 'ਚ ਕਹਿ ਲਈਏ 18 ਕਿਲੋ ਦੀ ਬਾਈ ਕਹਿੰਦਾ ਇਹਦੀ ਚਵਾਈ ਪਹਿਲਣ ਦੀ ਹੋਈ ਹੋਈ ਆ।
ਹਾਂਜੀ। ਹਾਂ, ਨਿਵਾਸ ਲੱਗਦੀ ਉੱਥੇ ਧਮਧਾਨ ਸਾਹਿਬ।
ਐਤਕੀ ਦੂਜਾ ਸੂਆ। ਤੇ ਇਹ ਮੰਨ ਲਓ ਵੀ ਹੁਣ ਜਿਵੇਂ ਜਿਵੇਂ ਬਾਈ ਕਹਿੰਦਾ ਬੁਖਾਰ ਤੋਂ ਬਾਅਦ ਝੋਟੀ ਸੈੱਟ ਹੋਈ ਆ, ਦੁੱਧ ਇਹ ਮੰਨ ਲਓ ਵੀ 21-22 ਕਿਲੋ ਦੇ ਲਗਭਗ ਕੰਡੇ ਤੇ ਨਾ ਝੋਟੀ ਤੋਲੂਗੀ।
ਹਾਂ, ਆਰਾਮ ਨਾਲ ਕਰੋਗੇ ਜੀ।
ਜਿੱਦਾਂ ਦੀ ਕਰੀਏ ਇੱਥੋਂ ਕਰਾ ਦੇ ਚੱਕ, ਜਿੱਦਾਂ ਦੀ ਆ ਕੁਆਲਿਟੀ ਆ ਨਾ ਆਰਡਰ ਦੀ ਕਹਿ ਲਈਏ, ਥਣਾਂ ਦਾ ਗੈਪ ਕਹਿ ਲਈਏ, ਫੁੱਟ ਬਾਈ ਫੁੱਟ ਵਾਲਾ ਸਿਸਟਮ ਹੀ ਆ। ਤੇ ਚਬਾਈ ਦੀ ਰਾਮ ਨਿਵਾਸ ਕਿਵੇਂ ਆ ਬਾਈ?
ਚੁਆਈ ਦੇ ਓਕੇ ਜਮਾਂ ਪੋਲੀ ਜੀ।
ਕੱਢਦੀ ਆ ਕੰਡੇ, ਜਿਵੇਂ ਠੇਠ ਪੰਜਾਬੀ ਚ ਕਹਿੰਦੇ ਵੀ ਯਾਰ ਉਹ ਜਿਹਾ ਫਰਸ਼ ਚ ਮੋਗੇ ਕਰਨ ਵਾਲਾ ਕੰਮ।
ਹਾਂਜੀ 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 ਹਾਂਜੀ। 10 ਨੂੰ 14, 10 ਨੂੰ 14 ਦੱਸੂਗੀ ਜੀ।
ਠੀਕ ਹੈ ਗੱਲ ਆ।
ਹਾਂਜੀ ਹਾਂਜੀ।
ਰਾਮ ਨਿਵਾਸ ਕਹਿੰਦਾ 10 ਨੂੰ 14 ਦੱਸੂ। ਤੇ ਮਾਰਦੇ ਗਰੀ ਕੱਟੀ ਦੇ ਕੈਮਰਾ, ਕੱਟੀ ਵੀ ਬਹੁਤ ਕਮਾਲ ਦੀ ਆ।
ਤੇ ਜਿਹੜਾ ਵੀਰ ਲਊਗਾ ਨਾ ਦੁੱਧ ਤੋਂ ਟਾਲਾਂ ਸਾ ਕੱਟੀ 50,000 ਦੀ ਮੈਂ ਲੈ ਲੂੰਗਾ।
ਠੀਕ ਹੈ ਗੱਲ ਆ।
ਹਾਂਜੀ
ਕੱਟੀ ਬਾਈ ਕਹਿੰਦਾ ਜਿੱਦੇ ਦੁੱਧੋਂ ਟਲ ਗਈ 50 ਦੀ ਕੱਟ ਲਾਂਗੇ। ਪਰ ਇੱਕ ਗੱਲ ਤੁਹਾਨੂੰ ਸੱਜਣੋ ਹੋਰ ਦੱਸ ਦਣਾ, ਜਿਵੇਂ ਇੱਕ ਨਾਲ ਇੱਕ ਤੁਸੀਂ ਤੋਹਫਾ ਲੈ ਕੇ ਚੱਲਿਓ, ਇੰਨੇ ਦੁੱਧ ਵਾਲੀ ਦੀ ਜਿਹਦੀ ਚਬਾਈ ਹੋਈ ਹੋਵੇ, ਮੈਂ ਖਾਸ ਗੱਲ ਸਰਕਾਰੀ ਲੱਖ ਦੀ ਵੀ ਰਾਮ ਨਿਵਾਸ ਕੱਟੀ ਕੋਈ ਦਿੰਦਾ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਆ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ। ਤੇ ਰੇਟ ਇਹਦਾ ਰਾਮ ਨਿਵਾਸ ਫਿਰ
ਰੇਟ ਵੀਡੀਓ ਤੋਂ ਕਰ ਲਓ, ਫੋਨ ਤੇ ਕਰ ਲਾਂਗੇ ਜੀ।
ਬਾਹਲੇ ਤਾਂ ਨਹੀਂ ਮੰਗਦਾ, ਇਹ 10-15 ਲੱਖ ਮੰਗ ਲਈ।
ਨਹੀਂ ਜੀ, ਨਹੀਂ ਨਹੀਂ, ਇੰਨੇ ਨਹੀਂ ਮੰਗਦਾ।
ਠੀਕ ਆ ਵੀ 10-15 ਲੱਖ ਵਾਲਾ ਕੰਮ ਨਹੀਂ ਹੁੰਦਾ, ਰੇਟ ਕੁਆਲਿਟੀ ਦੇ ਹਿਸਾਬ ਨਾਲ ਹੋਊਗਾ, ਪਰ ਰੇਟ ਹੋਊਗਾ ਸੱਜਣੋ ਉੱਚਾ ਹਨਾ। ਇਹ ਗੱਲ ਤੁਹਾਨੂੰ ਸ਼ੁਰੂ 'ਚ ਹੀ ਦੱਸ ਦਿੰਦੇ ਆ।
ਹਾਂਜੀ, ਉੱਚਾ ਰੇਟ ਹੈ ਜੀ।
ਪਰ ਝੋਟੀ ਕੁਆਲਿਟੀ ਦੀ ਆ, ਸਰਕਾਰੀ ਚ ਬਾਈ ਪਹਿਲਣ ਦੀ ਬਾਈ ਕਹਿੰਦਾ 18 ਕਿਲੋ ਧਮਧਾਨ ਸਾਹਿਬ ਹਰਿਆਣੇ 'ਚ ਨਿਵਾਸ 'ਚ ਲੱਗੀ ਹੋਈ ਆ ਹਨਾ।
ਹਾਂਜੀ, ਲੱਗੇ ਹੋਏ ਆ। ਹਾਂਜੀ,
ਆ ਚੀਜ਼ ਅਸਲ ਦਿਖਾਤੀ ਤੁਹਾਨੂੰ ਦੋ ਇੱਕ ਨੰਬਰ ਤੇ।
ਧਮਤਾਨ ਦੇ ਨਾਂ ਤੇ ਲਾਈ ਹੋਈ ਹੈ ਜੀ, ਆਪਣੇ ਤਾਂ ਤੇ ਲੱਗਦੀ ਨਹੀਂ ਹੈਗੀ ਪੰਜਾਬ 'ਚ।
ਠੀਕ ਹੈ ਗੱਲ।
ਹਾਂਜੀ
ਤੇ ਹੁਣ ਆ ਜਾ ਗਰੀ 2 ਨੰਬਰ ਵਾਲੀ ਮੱਝ ਤੇ, ਉਹ ਥਣ ਲੇਵਾ ਚੈੱਕ ਕਰਾ ਤੇ ਰਾਮ ਨਿਵਾਸ ਅੱਜ ਫਿਰਦਾ ਮੇਲੇ ਲੁੱਟਦਾ, ਇੱਥੋਂ ਕਰਾ ਦੇ। ਜੈਡ ਬਲੈਕ ਆ ਗਈ ਹੈ ਨਾ, ਇਹਦੇ ਨਾਲ ਵੀ ਕੱਟੀ ਆ।
ਹਾਂਜੀ ਹਾਂਜੀ।
ਤੇ ਆਪ ਵੀ ਜੈਡ ਬਲੈਕ ਲਿਬਾਸ ਦਿਖਾਈ ਕਰੀ, ਉਹ ਅੱਗੇ ਪਿੱਛੇ ਦਾ ਰੱਖਦਾ, ਜਿਵੇਂ ਕਹਿ ਨਹੀਂ ਦਿੰਦੇ ਵੀ ਪੰਡ ਲੇਵੇ ਦੀ ਕਹਿ ਲਈ ਹਨਾ, ਪੰਡ ਲੇਵੇ ਵਾਲੀ ਲਈ ਫਿਰਦੀ ਆ।
ਕੱਟੀ ਆ ਜਿਹਦੇ ਨਾਲ ਜੀ। ਹਾਂਜੀ ਹਾਂਜੀ।
ਤੇ ਕੱਟੀ ਤੇ ਜ਼ਰੂਰ ਮਾਰੀ ਕੈਮਰਾ, ਜਮੀ ਕੱਚੀ ਸੂਈ ਆ, ਜੇ ਖੜਦੀ ਵੀ ਮਸਾਂ ਪੈਰਾਂ ਤੇ ਹਨਾ।
ਆ ਪੰਜਵਾਂ ਦਿਨ ਦਾ ਸੂਆ ਜੀ।
ਕਿੰਨੇ ਦਿਨ ਦਾ ਸੂਆ ਹੋ ਗਿਆ ਬਾਈ? ਪੰਜਵੇਂ ਦਿਨ ਦੀ ਸੂਈ। ਕਿੰਨਾ ਬੌਲਾ ਅੱਜ ਹਾਜ਼ਰ ਹੈ ਇਹਦੇ ਕੋਲੇ?
ਇਹ ਥੱਲੇ ਚਾਹੇ 16 ਕੋਲੇ 17 ਕੋਲੇ 14 ਲੀਟਰ ਦੁੱਧ ਹੈ ਜੀ,
14 ਲੀਟਰ ਅੱਜ ਪੰਜਵੇਂ ਦਿਨ ਹਾਜ਼ਰ ਹੈ, ਨਾਲ ਕੱਟੀ।
ਹਾਜ਼ਰ ਹੈ ਜੀ। ਹਾਂਜੀ, ਇਹਦਾ ਤੀਜਾ ਸੂਆ ਜੀ।
ਕਿੰਨਾ ਸੂਆ ਕਿਹੜਾ ਦੱਸਿਆ ਇਹਦਾ? ਤੀਜਾ ਸੂਆ। ਦੂਜੇ ਸੂਏ ਕਿੰਨਾ ਦੁੱਧ ਪਾਇਆ?
ਇਹ ਪਾਏ 15-16 ਕਿਲੋ ਜੀ।
ਦੂਜੇ ਸੂਏ ਆ 15 ਤੋਂ 16।
ਹਾਂਜੀ। ਮਨਦੀਪ, ਉਹ ਕੱਟੀ ਵੀੜੀ ਕਰੀ ਪਰਲੀ।
ਠੀਕ ਹੈ ਗੱਲ, ਬਾਈ ਕਹਿੰਦਾ 15-16 ਕਿਲੋ ਪਾਇਆ, ਕੋਈ ਗੱਲ ਨਹੀਂ। ਇਹ ਇੱਥੋਂ ਦਿਖਾ ਦੇਂਗਾ ਇਹਦੀ ਆਰਡਰ ਓਏ, ਅੱਗੇ ਪਿੱਛੇ ਦਾ ਧੋਰ ਚ ਬਰਾ ਖੋਲ ਕੇ ਆ ਜਾ।
ਇੱਕ ਮਿੰਟ ਜੀ, ਉਹ ਪਹਿਲਾਂ ਬੱਚਾ।
ਇਹ ਇੱਥੋਂ ਕਰਾ ਦੇ ਚੈੱਕ। ਲੇਵਾ ਤਾਂ ਉਹੀ ਗੱਲ ਆ, ਪੰਡ ਲੇਵੇ ਵਾਲੀ ਕੰਮ ਹੀ ਆ। ਐਤਕੀ ਕਿੰਨਾ ਕਰ ਸਕਦੇ ਰਾਮ ਨਿਵਾਸ?
ਇਹ 20 ਕੱਢੂਗੀ ਜੀ।
20 ਕਿਲੋ।
ਹਾਂਜੀ, ਪੱਕਾ ਕੱਢੂਗੀ।
ਠੀਕ ਹੈ ਗੱਲ, ਜਿਹੜੇ ਹਿਸਾਬ ਨਾਲ ਕਹਿ ਲਈ ਝੋਟੀ ਚੱਲੀ ਆ ਨਾ, ਆ ਜਿਹੜੇ ਹਿਸਾਬ ਨਾਲ ਚੱਲੀ ਆ ਦੁੱਧ 20 ਕਿਲੋ ਬਾਈ ਕਹਿੰਦਾ ਦੇਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਮੱਝਾਂ ਹਰਿਆਣੇ ਦੇ ਨੇ ਇਹ ਸਾਰੀਆਂ।
ਹਰਿਆਣੇ ਦੇ ਜੀ, ਲੋਕਲ ਮੱਝਾਂ ਨੇ।
ਠੀਕ ਹੈ ਗੱਲ। ਇਹ ਇੱਥੋਂ ਮਾਰਦੀ ਕਰੀ ਕੈਮਰਾ, ਜਿਹੜੇ ਭਰਾ ਨੇ ਕਹਿ ਲਈ ਨਾ ਬਰੀਡ ਤੇ ਕੰਮ ਕਰਨਾ, ਇੱਕ ਤਾਂ ਆਪ ਮੱਝ ਤੁਹਾਡੇ ਘਰੇ ਆ ਜਾਣੀ ਤੇ ਨਾਲ ਅੱਜ ਇਹਦੇ ਕੱਟੀ ਆ ਜਾਣੀ ਆ, ਦੋ ਚੀਜ਼ਾਂ ਤਾਂ ਅੱਜ ਹੀ ਆ ਜਾਣਗੀਆਂ। ਅੱਗੇ ਤੁਸੀਂ ਇਹਦੇ ਚੰਗਾ ਸੀਮਨ ਲਵਾ ਕੇ ਰਾਮਣ ਵਾਸਤੇ ਟੌਪ ਦੇ ਬੱਚੇ ਲੈ ਸਕਦੇ ਆ ਤੋਂ ਹਨਾ।
ਹਾਂਜੀ ਹਾਂਜੀ ਹਾਂਜੀ।
ਚਵਾਈ ਦੀ ਕਿਵੇਂ ਆ?
ਚੁਆਈ ਦੀ ਓਕੇ ਹੈ ਜੀ, ਜਮਾ ਪੋਲੀ।
ਕੱਢਦੀ ਆ, ਕੱਢਦੀ ਆ ਚਿੱਬ ਕਹਿ ਲਈਏ।
ਹਾਂਜੀ ਹਾਂਜੀ।
ਆ ਜਾ ਲੈ ਆ ਬੱਚੇ ਦੇ, ਪਰੇਸ਼ਾਨ ਨਾ ਕਰ। ਆ ਕੱਢਦੀ ਆ ਕੰਡੇ ਬਾਈ ਕਹਿੰਦਾ ਜਦੋਂ ਕਹਿ ਲਈਏ ਪ੍ਰੋਪਰ ਦੁੱਧ ਤੇ ਆ ਗਈ, ਉਦੋਂ ਤਾਂ ਫਿਰ ਉਹੀ ਆ ਫਸ ਫਸ ਕੇ ਤੁਰਨ ਵਾਲਾ ਕੰਮ ਹੀ ਹੋ ਜੂ।
ਹਾਂ, ਫੇਰ ਤਾਂ ਲੇਵਾ ਵਾਧੂ ਹੋ ਜਾਊ।
ਦੁਪਹਿਰੀ ਫਸੀ ਫਿਰਦੀ ਆ ਨਾ ਡੰਗ ਤੇ ਤਾਂ ਮੈਂ ਕਹਿੰਦਾ ਕੱਢਦੀ ਹੋਣੀ ਕੰਡੇ ਜਾ ਕੇ ਜਮੀ ਕਹਿ ਲਈਏ।
ਹਾਂਜੀ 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 ਹਾਂਜੀ।
ਇਹਦਾ ਰੇਟ ਤਾਂ ਦੱਸਾਂਗੇ ਫਿਰ, ਕਿੰਨੇ ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ ਅਸੀਂ?
ਹਾਂ, ਇਹਦਾ ਦੱਸ ਦਾਂਗੇ ਜੀ। ਇਹਦੀ ਹਾਂ ਨਾ 1.90 ਜੀ।
1 ਲੱਖ ਤੇ ਉਹ ਚ ਮਾਨਤਾਨ ਕੋਈ ਕਿੰਨਾ ਕਿੰਨਾ ਕੁ ਹੋ ਜਾਊਗਾ?
90,000। ਮਾਨ ਤਾਂ ਨਹੀਂ ਹੋਊਗਾ ਜਿਹਦੇ 'ਚ।
ਆ ਜਾ ਉਹਨਾਂ ਨੂੰ, ਆ ਜਾ, ਦੂਰ ਕਾਹਨੂੰ ਜਾਨਾ ਆ ਘਰੇ, ਇੱਧਰ ਲਿਆ ਕੈਮਰਾ ਉਹ ਇੱਧਰ ਲਿਆ ਆਰਾਮ ਨਾਲ ਵਾਸ ਕਨੀ।
5000, 5000 ਰੁਪਏ ਛੱਡ ਦਾਂਗੇ ਜੀ, 5000 ਰੁਪਏ ਛੱਡ ਦਾਂਗੇ।
ਕਿੰਨੇ ਹੈ? 185 ਦੀ।
ਹਾਂਜੀ।
ਠੀਕ ਹੈ ਗੱਲ, 185 ਦੀ ਬਾਈ ਕਹਿੰਦਾ ਦੇ ਦਾਂਗੇ, ਨਾਲ ਕੱਟੀ ਵੀ ਦੇ ਦਾਂਗੇ। ਜੇ ਰਾਮ ਨਿਵਾਸ ਕਿਸੇ ਨੇ ਦੋਨੇ ਤਿੰਨੇ ਲੈਣੀਆਂ ਹੋਈਆਂ ਉਹ 'ਚ ਹੋ ਜੂ ਕੰਸੈਸ਼ਨ?
5000 ਹਿਸਾਬ, ਹਾਂਜੀ, 5000 ਹਿਸਾਬ ਨਾਲ।
ਜੇ ਕੋਈ ਸੱਜਣ ਤੈਨੂੰ ਇਹ ਕਹਦੇ ਵੀ ਯਾਰ ਮੱਝਾਂ ਸਾਨੂੰ ਡਿਮਾਂਡ ਤੇ ਲੈ ਕੇ ਦੇ ਦੇ, ਜਿੱਦਾਂ ਦੀ ਅਗਲੇ ਦੀ ਮੰਗ ਹੁੰਦੀ ਆ ਉਦਾਂ ਦੀਆਂ ਮੱਝਾਂ ਦੇ ਦਾਂਗੇ ਕਰਕੇ ਪਰਚੇਜ।
ਹਾਂਜੀ। ਹਾਂ, ਦੇ ਦਾਂਗੇ ਜੀ।
ਉਹੀ ਗੱਲ ਆ ਵੀ ਟੋਕਨ ਬਾਈ ਹੋਰੀ ਜ਼ਰੂਰ ਪਵਾਉਣਗੇ ਪਹਿਲਾਂ, ਕਿਤੇ ਬਾਈ ਲੈ ਲੈ ਕੇ ਬੰਨਦੇ ਤੁਸੀਂ ਨਾ ਆਓ ਮਗਰੋਂ ਹਨਾ।
ਹਾਂਜੀ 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 ਹਾਂਜੀ।
ਆ ਟੋਕਨ ਮਨੀ ਪਵਾਈ ਜਾਊ, ਪਰ ਮੱਝਾਂ ਕੁਆਲਿਟੀ ਦੀਆਂ ਮਿਲ ਜਾਣਗੀਆਂ। ਇਹ ਤਾਂ ਦਿਖਾਤੀ 2 ਨੰਬਰ ਵਾਲੀ ਮੱਝ ਬਹੁਤ ਕਮਾਲ ਦੀ, ਤੇ ਹੁਣ ਗਾਰੀ 3 ਨੰਬਰ ਵਾਲੀ ਤੇ ਕੈਮਰਾ ਫੇਸ ਤੇ ਮਾਰਦੇ, ਨਾਲੇ ਕਰਾ ਦੇ ਸਿੰਗ ਚੈੱਕ, ਚਗਾਲਾ ਕਰੀ ਜਾਂਦੀ ਆ, ਬਿਲਕੁਲ ਠੰਡੀ ਸੀਲ ਝੋਟੀ ਆ। ਇਹਦਾ ਸੂਆ ਬਾਈ ਪਹਿਲਾ, ਤੋਰ ਚੋਬਰਾ ਖੋਲ ਕੇ ਲੈ ਇੱਥੋਂ ਕਰ ਸਕਦੇ ਹੋ ਚੈੱਕ।
ਲਓ ਲਓ, ਪਲੂਣ ਹੈ ਜੀ ਇਹ। ਹਾਂਜੀ ਹਾਂਜੀ।
ਸੂਆ ਆ ਗਈ ਪਹਿਲਾ, ਵੱਡੀ ਆ ਗਈ ਫੁੱਲ। ਇਹ ਮੰਨ ਲਓ ਵੀ ਜਿੱਦਾਂ ਦਾ ਰਾਮ ਨਿਵਾਸ ਸਰੀਰ ਕਹ ਲਈਏ ਦੂਜੇ ਤੀਜੇ ਸੂਏ ਜਾ ਕੇ ਬਣਦਾ, ਪਰ ਪਹਿਲਣ ਦੀ ਆ ਬਾਡੀ weight ਕਹਿ ਲਈਏ ਹਨਾ।
ਹਾਂਜੀ ਹਾਂਜੀ। ਹਾਂਜੀ।
ਆ ਚਗਾਲਾ ਤਾਂ ਕਰੀ ਜਾਂਦੀ ਆ। ਆ ਲਿਆ ਲਿਆ ਬਈ, ਲੇਵਾ ਹੀ ਕਹਿ ਸਕਦੇ ਆ ਗਾਵਾਂ ਨਾਲ ਦਾ ਕਹਿ ਲਈਏ, ਫਿਕਸ ਜਿਹਾ ਲੇਵਾ ਨਾ।
ਹਾਂਜੀ।
ਹਾਂ ਬਿਲਕੁਲ ਫਿਕਸ ਜਿਹਾ ਆਰਡਰ ਰੱਖਦੇ ਆ। ਬੱਚਾ ਕੀ ਆ ਗਿਆ ਨਾਲ ਇਹਦੇ?
ਇਹਦੇ ਕੱਟਾ ਜੀ।
ਨਾਲ ਕੱਟਾ ਆ, ਨਾਲ ਆ ਗਿਆ ਮੇਲ ਕਾਫ।
ਹਾਂਜੀ।
ਕਿੰਨੇ ਕੁ ਟਾਈਮ ਦਾ ਸੂਆ ਇਹਦਾ? ਆ ਲਿਆ ਬਾਈ ਉਰਲੇ ਬੰਨੇ ਲਿਆ।
ਇਹ ਹੋ ਗਈ ਜੀ, ਮਹੀਨੇ ਦੀ ਸੂਈ ਹੋ ਗਈ ਜੀ।
1 ਮਹੀਨੇ ਦੀ, ਠੀਕ ਆ ਗੱਲ।
ਹਾਂਜੀ।
ਇਹ ਮਿਲਦੀ ਕਿਵੇਂ ਤੂੰ ਦੱਸਿਆ ਸੀ?
ਇਹ ਅੱਗੇ ਆਟਾ ਲਾ ਕੇ ਬੱਚਾ ਛੋੜ ਦੋ ਜੀ।
ਚਾਟ ਲਾ ਕੇ। ਅੱਛਾ ਠੀਕ ਆ ਗੱਲ।
ਨਹੀਂ, ਆਟਾ ਲਾਉਂਦੇ ਆ ਜੀ, ਚਾਰ ਚੂਰ ਦਾ ਲਾਉਂਦੇ ਨੇ।
ਆ ਬਾਈ ਕਹਿੰਦਾ ਕਣਕ ਦਾ ਆਟਾ ਕਹਿ ਲਈਏ, ਚਾਟ ਕਹਿ ਲਈਏ।
ਹਾਂਜੀ।
ਆ ਆਟਾ ਬਾਈ ਕਹਿੰਦਾ ਪਾ ਕੇ ਕਣਕ ਦਾ, ਇਹ ਮੰਨ ਲਓ ਵੀ ਉਦੋਂ ਬੱਚਾ ਛੱਡ ਕੇ ਲਾ ਲੈਂਦੇ, ਊਂ ਕੱਲਾ ਬੱਚਾ ਛੱਡੇ ਤੋਂ ਨਹੀਂ ਲਾਉਂਦੀ ਹੈ ਨਾ।
ਹਾਂਜੀ ਹਾਂਜੀ। ਨਹੀਂ ਲਾਉਂਦੇ ਨੇ ਜੀ।
ਠੀਕ ਆ ਗੱਲ। ਹਾਂ ਚਾਟ ਪਾ ਕੇ ਠੰਡੀ ਮਿਲਦੀ ਆ, ਟੀਕਾ ਟੂਕਾ ਤਾਂ ਨਹੀਂ ਮੰਗਦੀ?
ਜਮਾਂ ਠੰਡੀ ਜੀ, ਕੋਈ ਟਿੱਕਾ ਨਹੀਂ, 1 ਮਿੰਟ ਚ ਤਾਰੂਗੀ ਜੀ।
ਠੀਕ ਆ ਗੱਲ। ਇਹ ਇੱਥੋਂ ਕਰਾ ਦੀ ਗਰੀ ਚੈੱਕ, ਊਂ ਸੁਭਾਅ ਦੀ ਠੰਡੀ ਆ ਨਾ। ਇਹ ਇੱਥੋਂ ਕਰਾ ਦੀ ਲੇਵਾ ਚੈੱਕ, ਕਿਉਂਕਿ ਦੁਪਹਿਰ ਦਾ ਸਮਾਂ ਹੀ ਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਹਾਜ਼ਰ ਆ ਚੋਣ ਵਾਲਾ?
ਦੁੱਧ 10 ਕਹਿ 11, 9 ਕਿਲੋ ਪੱਕਾ ਜੀ।
9 ਕਿਲੋ ਪੱਕਾ। ਜਿਵੇਂ ਐਡੀ ਝੋਟੀ ਦੁੱਧ ਘੱਟ ਕਿਵੇਂ 9 ਕਿਲੋ ਦੇ?
ਇਹ ਥੋੜ੍ਹੀ ਖਰਾਬ ਹੋ ਗਈ ਜੀ ਪਿੱਛੇ।
ਠੀਕ ਆ ਗੱਲ ਆ ਵੀ ਬੰਦੇ ਤੋਂ ਕਹਿ ਲਈਏ ਵੀ ਬੱਚੇ ਤੇ ਸਹੀ ਨਹੀਂ ਆਈ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ ਉਹਦੇ ਕਰਕੇ ਬਾਈ ਕਹਿੰਦਾ ਥੋੜਾ ਅਲੱਗ ਹੀ ਕਰਨ, ਉੱਦਾਂ ਵੀ ਇਹ ਮੰਨ ਲਓ ਵੀ ਅਗਲੇ ਸੂਏ ਚੰਗੇ ਰੁਪਏ ਦੀ ਬਣਨ ਵਾਲੀ ਆ ਨਾ।
ਹਾਂ, 2.5 2.75 ਦੀ ਵਿਕੂਗੀ ਜੀ।
ਠੀਕ ਆ ਗੱਲ। ਤੇ ਦੁੱਧ ਵੱਧ ਸਕਦੀ ਆ ਹੁਣ ਕਿਲੋ ਖੰਡ ਕਹਿ ਲਈਏ?
ਹਾਂ, ਵੱਧ ਜੂਗੀ ਜੀ ਸੇਵਾ ਨਾਲ।
ਠੀਕ ਆ। ਕਰੀ ਕਰੀ ਚਬਰਾਏ ਨੂੰ ਕਰੀ ਮਾੜੀ ਪਰਲੇ ਬੰਨੇ ਕਰਦੇ। ਉਹ ਕੱਦ ਕਾਠ ਚੰਗਾ ਆ ਗਿਆ, ਉਹ ਚਗਾਲਾ ਕਰੀ ਜਾਂਦੀ ਆ ਨਾ ਮਾੜਾ ਮੋਟਾ, ਉਹ ਉੱਪਰੇ ਬੰਦੇ ਤੋਂ ਡਰਦੀ ਆ ਥੋੜਾ ਜਿਹਾ ਨਾ।
ਉਹ ਭਰਾ ਕਰਦੀ ਹੈ ਜੀ। ਹਾਂਜੀ ਹਾਂਜੀ।
ਚਬਾਈ ਦੀ ਨਰਮ ਹੈ, ਛੱਡ ਲਾ ਛਿੱਟਾ ਟਾਇਟ ਫੈਟ ਵੱਧ ਘੱਟ ਥਣ ਕੋਈ 100 ਦੀ 100।
ਚੁਆਈ ਨਰਮ ਹੈ ਜੀ। ਕੋਈ ਛਰਲਾ ਛਿੱਟਾ ਨਹੀਂ। ਥੋੜ੍ਹੇ 10-15 ਧਾਰ ਘਟਾਊਗੀ ਜੀ ਅਗਲੇ ਥਣ 'ਚ, 10 10 ਧਾਰ ਪਰਲੇ ਥਣ 'ਚ।
ਅੱਛਾ ਕਬੈਣੀ ਵਾਲੇ ਚ ਕਿੰਨੇ ਪੈਸੇ ਕਿੰਨੇ ਅੱਜ ਆਈ?
ਹਾਂਜੀ ਹਾਂਜੀ। ਅੱਜ ਇਹਦੇ ਲਵਾਂਗੇ ਜੀ 1,40,000 ਰੁਪਇਆ।
1.40 ਚੋਂ ਛੋਟ ਕੋਈ
ਛੋੜ ਕਰ ਦਾਂਗੇ 2000 ਰੁਪਇਆ ਜੀ, 2000 ਰੁਪਇਆ ਛੋੜ।
ਹੈਂ? ਕਿੰਨੀ ਕਰ ਦਾਂਗੇ? ਜਮੀ ਪੂਰੀ ਕਰਦੇ ਯਾਰ, ਸਿਰੇ ਲਾ ਦੇ, ਸਿਰੇ ਲਾ ਦੇ ਕੰਮ।
5000 ਰੁਪਏ ਛੱਡ ਦਾਂਗੇ ਜੀ। ਹਾਂਜੀ।
1.35 ਦੇ ਦਾਂਗੇ।
1.35 ਦੀ, ਹਾਂ ਨਾ ਜੀ, ਹਾਂ।
ਠੀਕ ਹੈ ਗੱਲ। ਆ ਨਾਲ ਆ ਗਿਆ ਮੇਲ ਕਾ, ਹੁਣ ਬਣ ਗਈ ਨਾ ਗੱਲ। ਬਾਈ ਕਹਿੰਦਾ 1.35 ਦੀ ਹਾਂ ਨਾ ਰਹੂ, ਵੱਡੀ ਫੁੱਲ, ਪਰ ਦੁੱਧ ਬਾਈ ਕਹਿੰਦਾ ਜਿੰਨਾ ਹੈਗਾ ਉਨੀ ਦੱਸਣਾ ਵੀ 9 ਕਿਲੋ ਹੀ ਆ, ਕਿਉਂਕਿ ਪਹਿਲਾਂ ਜਿਹੜੇ ਸੱਜਣ ਕੋਲੇ ਹੈਗੀ ਤੇ ਉਹ ਤੋਂ ਥੋੜੀ ਝੋਟੀ ਖਰਾਬ ਹੋ ਗਈ ਹੈ ਨਾ।
ਹਾਂਜੀ, ਖਰਾਬ ਹੋ ਗਈ, ਆਪਣੇ ਤਾਂ ਹੁਣੇ ਆਈ ਹੈ, 10-15 ਦਿਨ ਹੋ ਗਏ ਆਪਾਂ ਟਿਕਾਈ ਹੈ ਝੋਟੀ ਇਹ।
ਠੀਕ ਹੈ ਗੱਲ। ਅਗਲੇ ਸੂਏ ਦੁੱਧ ਵੀ ਚੋਖਾ ਪਾ ਦੂਗੀ, ਤੇ ਬਾਕੀ ਜਿਵੇਂ ਬੱਚਾ ਬੁੱਚਾ ਕਹਿ ਲਈਏ ਕਲੀਅਰ ਚੱਲ ਪਿਆ, ਦੁੱਧ ਵੱਧ ਵੀ ਸਕਦੀ ਹੈ ਨਾ।
ਹਾਂਜੀ ਹਾਂਜੀ, ਵੱਧ ਵੀ ਸਕਦੀ ਹੈ ਜੀ।
ਆ ਨੰਬਰ ਬੋਲ ਦੇ ਤੇਰਾ।
98764 87999 ਜੀ।
98764
87999। ਲੈ ਸਿੱਧੀ ਕਰ ਮੈਂ ਸਰ।
87999 ਬਾਈ ਦਾ ਨੰਬਰ ਆ। ਪਿੰਡ ਰਾਮਗੜ੍ਹ ਗੁੱਜਰਾਂ, ਤਹਿਸੀਲ ਮੂਨਕ ਤੇ ਜ਼ਿਲ੍ਹਾ ਸੱਜਣੋਂ ਬਾਈ ਦਾ ਸੰਗਰੂਰ ਰਹਿ ਗਿਆ। ਤਿੰਨ ਤੋਹਫੇ ਦਿਖਾਤੇ ਬਹੁਤ ਕਮਾਲ ਦੇ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ।
ਲੈ ਮੈਂ ਸਿੱਧੀ ਕਰ।
ਧੰਨਵਾਦ ਜੀ।